ਹਾਂਜੀ।
ਤੁਹਾਡਾ
ਆਕਾਸ਼, ਮੈਂ ਪਿੰਡ ਡੀਡਾ ਸਾਸੀਆਂ ਦਾ ਰਹਿਣ ਵਾਲਾ। ਮੈਂ ਗੁਰਦਾਸਪੁਰ ਕੋਰਟ 'ਚ ਐਜ਼ ਏ ਮੁੰਸ਼ੀ ਹਾਂ। ਨੋਟਿਸ ਆਇਆ ਜੀ ਸਾਨੂੰ ਇਕੱਤੀ ਤਰੀਕ ਨੂੰ ਨੋਟਿਸ ਮਿਲਿਆ ਜੀ ਸਾਨੂੰ। ਚੌਵੀ ਤਰੀਕ ਨੂੰ ਨੋਟਿਸ ਇਸ਼ੂ ਹੋਇਆ ਸੀ, ਉਹਦੀ ਰਿਸੀਵਿੰਗ ਸਾਨੂੰ ਇਕੱਤੀ ਤਰੀਕ ਨੂੰ ਪਵਾਈ ਇਹਨਾਂ ਨੇ। ਸੱਤ ਦਿਨ ਸਾਡੇ ਤੱਕ ਨੋਟਿਸ ਨਹੀਂ ਪਹੁੰਚਿਆ। ਇੱਕ ਤਰੀਕ ਨੂੰ ਸਾਨੂੰ ਪੇਸ਼ ਹੋਣ ਵਾਸਤੇ ਕਹਿ ਦਿੱਤਾ ਨਹਿਰ ਮਹਿਕਮੇ ਦੇ ਐਕਸੀਅਨ ਸ਼੍ਰੀ ਕਰਨਵੀਰ ਸਿੰਘ ਬੈਂਸ ਕੋਲ। ਅਸੀਂ ਉੱਥੇ ਗਏ, ਮੇਰੇ ਸਰਪੰਚ ਸਾਹਿਬ ਗਏ ਨਾਲ, ਅਸੀਂ ਪਿੰਡ ਦੇ ਹੋਰ ਬੰਦੇ ਗਏ ਜਿਨ੍ਹਾਂ ਨੂੰ ਸਾਨੂੰ ਨੋਟਿਸ ਆਏ ਦੇ ਸੀ। ਅਸੀਂ ਉੱਥੇ ਗਏ, ਅਸੀਂ ਉੱਥੇ ਜਾ ਕੇ ਮਿਲੇ ਹਾਂ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ, ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡੇ ਖਿਲਾਫ ਹੀ ਚੱਲਣਾ ਹੈ। ਨੋਟਿਸ 'ਚ ਸਾਨੂੰ ਸਰ ਉੱਥੇ ਸਾਨੂੰ ਪੇਸ਼ ਹੋਣ ਵਾਸਤੇ ਕਿਹਾ ਸੀ। ਸਾਡੇ ਕੋਈ ਛੇ ਕੁ ਘਰਾਂ ਨੂੰ ਪਹਿਲੇ ਨੋਟਿਸ ਆਏ ਸੀਗੇ, ਉਹਦੇ ਵਿੱਚ ਉਹਨਾਂ ਨੇ ਪੇਸ਼ੀਆਂ ਆਪਣੀਆਂ ਉੱਥੇ ਭੁਗਤੀਆਂ ਸੀਗੀਆਂ, ਪਰ ਉਹ ਪੇਸ਼ੀਆਂ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਨਹੀਂ ਉੱਥੇ ਜਾਣ ਦਾ। ਉਹ ਬਤੌਰ ਨੋਟਿਸ ਤੇ ਨੋਟਿਸ ਕੱਢਦੇ ਗਏ ਤੇ ਅੱਗੇ ਉਹਨਾਂ ਨੇ ਚੌਥਾ ਪੰਜਵਾਂ ਨੋਟਿਸ ਉਹਨਾਂ ਨੂੰ ਭੇਜਤਾ ਕਿ ਤੁਹਾਡੇ ਕੋਲ ਤੀਹ ਦਿਨ ਦਾ ਟਾਈਮ ਆ, ਤੁਸੀਂ ਆਪਣੇ ਘਰ ਖਾਲੀ ਕਰ ਦੇਵੋ।
ਵਜ੍ਹਾ ਕੀ ਨੋਟਿਸ ਘੱਲਣ ਦੀ?
ਤੇ ਇਹੀ ਕਿ ਜੀ ਤੁਸੀਂ ਇਹ ਨਹਿਰ ਮਹਿਕਮੇ ਦੀ ਜਗ੍ਹਾ ਵਿੱਚ ਰਹਿ ਰਹੇ ਹੋ, ਇਹ ਜਗ੍ਹਾ ਸਰਕਾਰੀ ਆ, ਤੁਸੀਂ ਆਪਣੇ ਘਰ ਨਹਿਰ ਦੇ ਉੱਤੇ ਬਣਾਏ ਹੋਏ ਆ ਤੇ ਇਹ ਜਗ੍ਹਾ ਖਾਲੀ ਕਰੋ। ਜਦ ਕਿ ਇਹ ਸਾਡੇ ਘਰ ਸਾਡੇ ਦੋ ਸੌ ਸਾਲ ਤੋਂ ਸਾਡੇ ਇੱਥੇ ਬਜ਼ੁਰਗ ਰਹਿ ਰਹੇ ਆ, ਸਾਡੇ ਦਾਦੇ ਪੜਦਾਦੇ ਉਹਨਾਂ ਤੋਂ ਵੀ ਪਹਿਲਾਂ ਦਾ ਕਾਫੀ ਇੱਥੇ ਸਾਡਾ ਰਹਿ ਰਹੇ ਆ ਸਾਰੇ। ਤੇ ਹੁਣ ਇੱਥੇ ਆਣ ਕੇ ਅਸੀਂ ਪੱਕੇ ਘਰ ਬਣਾਏ ਹੋਏ ਆ, ਬੜੀ ਮੁਸ਼ਕਲ ਬਣਾਏ ਆ ਅਸੀਂ ਘਰ। ਤੇ ਹੁਣ ਸਾਨੂੰ ਦੋ ਸੌ ਸਾਲ ਤੋਂ ਬਾਅਦ ਇਹ ਨੋਟਿਸ ਆ ਕੇ ਇੱਕਦਮ ਸਾਨੂੰ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਹੈ ਕਿ ਆਪਣੇ ਘਰ ਖਾਲੀ ਕਰੋ, ਇਹ ਸਰਕਾਰ ਦੀ ਜਗ੍ਹਾ ਹੈ, ਘਰ ਢਾਣੇ ਆ। ਇੱਦਾਂ ਇੱਕਦਮ ਸਾਡੇ ਘਰ ਢਾਹਣ ਨੂੰ ਸਾਨੂੰ ਕਹਿ ਦਿੱਤਾ ਤੇ ਅਸੀਂ ਕਿੱਥੇ ਜਾਵਾਂਗੇ? ਨਸ਼ੇ ਦਾ ਮੁੱਦਾ ਜੀ ਦੇਖੋ, ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ ਤੇ ਵੀ ਕੋਈ ਪ- ਪਰਚੇ ਹੋਏ ਆ ਜਾਂ ਕੁਝ ਵੀ ਹੈ, ਉਹਨਾਂ ਤੇ ਬਣਦੀ ਕਰ- ਕਾਰਵਾਈ ਸਰਕਾਰ ਨੇ ਕਰਤੀ ਆ। ਨਸ਼ਾ ਕਿਹੜਾ ਇਕੱਲਾ ਇਸੇ ਪਿੰਡ 'ਚ ਵਿਕਦਾ ਪਿਆ, ਪੂਰੇ ਪੰਜਾਬ 'ਚ ਵਿਕਦਾ ਪਿਆ। ਸਾਰਿਆਂ ਤੇ ਪਰਚੇ ਹੋਏ ਕਰਦੇ ਆ। ਕਿੰਨੇ ਕੁ ਲੋਕਾਂ ਦੇ ਘਰ ਘਰ ਢਾਤੇ ਇਹਨਾਂ ਨੇ ਸਰ। ਉਹਦੇ ਵਿੱਚ ਇੱਕ ਗੱਲ ਦੇਖੋ, ਤਿੰਨ ਮੌਤਾਂ ਹੋਈਆਂ।
ਕੀ ਤੋਂ ਬਾਅਦ ਕਾਰਵਾਈ ਜਿਹੜੀ
ਉਹ ਤਿੰਨ ਮੌਤਾਂ ਦੇ ਵਿੱਚ ਦੋ ਮੌਤਾਂ ਜਿਹੜੀਆਂ ਸਾਡੇ ਪਿੰਡੋਂ, ਪਿੰਡ ਦੇ ਬਾਹਰੋਂ ਪੈਲੀਆਂ ਚੋਂ ਲਾਸ਼ਾਂ ਮਿਲੀਆਂ ਦੋ, ਠੀਕ ਹੈ ਜੀ। ਇੱਕ ਬਾਈਪਾਸ ਦੀ ਪਰਲੀ ਸਾਈਡ ਤੋਂ ਮਿਲੀ, ਉਹ ਸਾਡੇ ਪਿੰਡ ਦੀ ਹੱਦ ਨਹੀਂ ਹੈਗੀ, ਉਹ ਚੰਗੀ ਪਿੰਡ ਦੀ ਹੱਦ ਆਂਦੀ ਆ, ਉਹ ਵੀ ਸਾਡੇ ਪਿੰਡ 'ਚ ਪਾਤੀ। ਲਾਸ਼ਾਂ ਦੋ ਸਾਡੇ ਪਿੰਡ ਤੋਂ ਲੱਭੀਆਂ, ਉਹਦੇ ਵਿੱਚ ਵਾਂਖੇ ਦੇ ਬੰਦੇ ਇਨਵੋਲਵ ਕੀਤੇ, ਪਨਿਆੜ ਦੇ ਬੰਦੇ ਇਨਵੋਲਵ ਕੀਤੇ। ਉਹ ਕਿਉਂ? ਵੈਰੀਫਿਕੇਸ਼ਨ ਕੀਤੀ ਕਿਸੇ ਦੀ? ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ। ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ, ਤੇਤੀਆਂ ਚੌਤੀਆਂ ਬੰਦਿਆਂ ਤੇ ਇਹਨਾਂ ਨੇ ਪਰਚਾ ਦੇ ਦਿੱਤਾ, ਉਹਨਾਂ ਦੀ ਬਣਦੀ ਕਾਰਵਾਈ ਹੋ ਗਈ ਆ, ਠੀਕ। ਉਹਨਾਂ ਦਾ ਘਾਟ ਆਂਦਾ ਤੇ ਮਤਲਬ ਕੋਈ ਬਣਦਾ ਹੀ ਨਹੀਂ ਹੈ। ਜੋ ਉਹਨਾਂ ਦੀ ਕਾਰਵਾਈ ਬਣਦੀ, ਉਹਨਾਂ ਦੇ ਪਰਚੇ ਦਰਜ ਹੋ ਗਏ, ਆਪਣੀ ਸਜ਼ਾ ਭੁਗਤ ਰਹੇ ਆ। ਦੇਖੋ ਜੀ, ਜੇ ਪੁਲਿਸ ਨੇ ਪਰਚੇ ਦਰਜ ਕੀਤੇ ਆ, ਕੁਝ ਦੇਖ ਕੇ ਕੀਤੇ ਆ, ਕੋਈ ਕਾਰਵਾਈ ਕੀਤੀ ਆ ਉਹਨਾਂ ਤੇ, ਉਹ ਆਪਣੀ ਬਣਦੀ ਜਿਹੜੀ ਕਾਰਵਾਈ ਉਹਨਾਂ ਨੇ ਕਰ ਲਈ ਹੈ। ਜਿਨ੍ਹਾਂ ਤੇ ਪਰਚੇ ਹੋਏ ਆਪਣੀ ਸਜ਼ਾ ਭੁਗਤੇ ਕਰਦੇ ਹੋਏ ਬੰਦੇ ਜੇਲ੍ਹ 'ਚ।
ਜਿਸ ਤਰ੍ਹਾਂ ਕਿ ਇਦਾਂ ਦੀ ਕੋਈ ਗੱਲਬਾਤ ਹੈਗੀ?
ਦੇਖੋ ਜੀ, ਸਾਰਾ ਪਿੰਡ ਸਾਰਾ ਪਿੰਡ ਨਹੀਂ ਨਸ਼ਾ ਕਰਦਾ। ਮੈਂ ਵੀ ਹੈਗਾ ਇੱਥੇ, ਸਾਡੇ ਸਰਪੰਚ ਸਾਹਿਬ ਰਹਿੰਦੇ ਆ ਇੱਥੇ, ਸਾਡੇ ਬੜੇ ਹੋਰ ਚਾਚੇ ਤਾਏ ਵੀ ਰਹਿੰਦੇ ਆ।
ਇਹ ਸਾਰੇ ਕੋਈ ਨਸ਼ੇ ਦਾ ਕੰਮ ਥੋੜੀ ਕਰਦਾ ਪਿਆ। ਮੈਂ ਕਚਹਿਰੀ 'ਚ ਮੁੰਸ਼ੀ ਲੱਗਾ ਆ। ਕੋਈ ਸਾਡਾ ਬੰਦਾ ਰੇਲਵੇ 'ਚ ਆ, ਕੋਈ ਪੰਜਾਬ ਪੁਲਿਸ 'ਚ ਆ, ਕੋਈ ਅਮਰੀਕਾ, ਕੋਈ ਇੰਗਲੈਂਡ ਆ, ਕੋਈ ਕੈਨੇਡਾ ਆ। ਸਾਡੇ ਪਿੰਡ ਦੇ ਵਕੀਲ ਹੈਗੇ। ਸਾਡੇ ਪਿੰਡ 'ਚ ਜਨਰਲ, ਕਰਨਲ, ਆਫੀਸਰ, ਹਰ ਰੈਂਕ ਦਾ ਬੰਦਾ ਸਾਡੇ ਪਿੰਡ 'ਚ ਹੈਗਾ ਆ। ਸਾਰੇ ਬੰਦੇ ਇੱਥੇ ਨਸ਼ਾ ਵੇਚ ਕੇ ਥੋੜੀ ਘਰ ਬਣਾਏ ਦੇ ਸਾਰਿਆਂ ਨੇ।
ਟੋਟਲ ਕਿੰਨੇ ਪਿੰਡ ਘਰ ਨੇ ਪਿੰਡ ਦੇ ਵਿੱਚ?
ਪਿੰਡ 'ਚ ਸੌ ਤੋਂ ਵੱਧ ਘਰ ਹੈਗਾ ਜੀ।
ਤੇ ਕਿੰਨੇ ਘਰਾਂ ਨੂੰ ਨੋਟਿਸ ਆ ਗਿਆ ਜੀ?
ਇਕਹੱਤਰ ਘਰਾਂ ਨੂੰ ਨੋਟਿਸ ਆ ਚੁੱਕੇ।
ਇਹ ਡੀਡਾ ਸਾਂਸੀਆ ਮਸਲਾ ਇਹ ਹੈ ਵੀ ਉਹਨਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਪਿੰਡ ਵਾਸੀਆਂ ਨੇ ਨਹਿਰ ਦੇ ਅ, ਆਲੇ ਦੁਆਲੇ, ਤੇ ਸਰਕਾਰ ਇਸ ਮੈਟਰ ਨੂੰ ਲੈ ਕੇ ਬਹੁਤ ਸਖਤ ਹੈ। ਅੱਗੋਂ ਜੋ ਸਰਕਾਰ ਦੀ ਹਦਾਇਤਾਂ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਕੀ ਨੋਟਿਸ ਜਾਰੀ ਕੀਤੇ ਗਏ, ਕੀ ਕੀਤਾ ਗਿਆ?
ਨੋਟਿਸ ਜਾਰੀ ਕੀਤੇ, ਨਾਲ ਉਹਨਾਂ ਨੂੰ ਆਪਣਾ ਇਹ ਪੇਸ਼ੀ ਵੀ ਹੋਈ ਹੈ ਮੰਡਲ ਦਫ਼ਤਰ ਵਿੱਚ, ਉਹਨਾਂ ਨੂੰ ਬੁਲਾਇਆ ਵੀ ਗਿਆ ਤੇ ਬਾਕੀ ਜੋ ਕਾਰਵਾਈ ਹੋਈ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਏਗਾ ਸਮੇਂ ਸਿਰ, ਜੋ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ।
ਜੀ, ਕਿੰਨੇ ਲਗਭਗ ਘਰ ਨੇ ਉਹ?
ਘਰ ਤੇ ਕਾਫੀ ਜ਼ਿਆਦਾ ਹੈ, ਅ, ਤੁਸੀਂ ਲਗਾ ਲਓ ਵੀ ਅੱਸੀ ਪਰਸੈਂਟ ਘਰ ਹੈਗੀ ਹੈ ਜਿਨ੍ਹਾਂ ਨੇ ਅਕਰੋਚਮੈਂਟ ਕੀਤੀ ਇਲੀਗਲ। ਹਾਂਜੀ।
ਅਗਲਾ ਪ੍ਰੋਸੈਸ ਸਰਕਾਰ ਦਾ ਕੀ ਚੱਲ ਰਿਹਾ ਜੀ?
ਅੱਗੋਂ ਪ੍ਰੋਸੈਸ ਸਰਕਾਰ ਦਾ ਇਹ ਹੈ ਵੀ ਉਹਨਾਂ ਨੋਟਿਸ ਦਿੱਤੇ ਹੈ, ਜੋ ਆਪਣਾ ਖਾਲੀ ਕਰਦੇ ਹੈ ਤੇ ਠੀਕ ਹੈ, ਨਹੀਂ ਤੇ ਅੱਗੋਂ ਜੋ ਜਾਰੀ ਹੋਣਗੀਆਂ ਹਦਾਇਤਾਂ ਸਾਨੂੰ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰਕਾਰ।